ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਹਾਂ ਵਧੀਆ ਹੋਗੇ। ਤੇ ਗਾਇਜ਼, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਟਰ ਮਸ਼ਰੂਮ ਦੀ ਸਬਜ਼ੀ, ਜੋ ਬਹੁਤ ਹੀ ਸਵਾਦ ਬਣਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਆ। ਸਰਦੀਆਂ ਦੇ ਵਿੱਚ ਮਟਰ ਬਹੁਤ ਸੋਹਣੇ ਆਉਂਦੇ ਆ ਹਰੇ ਹਰੇ, ਤੇ ਇਸ ਲਈ ਆਪਾਂ ਬਣਾ ਰਹੇ ਹਾਂ ਮਸ਼ਰੂਮ ਮਟਰ ਦੀ ਸਬਜ਼ੀ। ਆਪਾਂ ਲਿਆਂਦੀਆਂ ਸੀ ਮੰਡੀਓਂ ਦੋ ਡੱਬੀਆਂ ਮਸ਼ਰੂਮ ਦੀਆਂ, ਜਿਨ੍ਹਾਂ ਨੂੰ ਆਪਾਂ ਕੱਟ ਕੇ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਬੋਇਲ ਕਰ ਲਾਂਗੇ। ਥੋੜ੍ਹਾ ਜਿਹਾ ਗਰਮ ਕਰਕੇ ਇਹਨਾਂ ਨੂੰ ਧੋ ਲਈਦਾ ਗਰਮ ਪਾਣੀ ਦੇ ਨਾਲ। ਫਿਰ ਆਪਾਂ ਪਿਆਜ਼ ਅਤੇ ਲਸਣ, ਅਦਰਕ, ਮਿਰਚ ਦਾ ਮਸਾਲਾ ਤੜਕਾ ਬਣਾਇਆ ਸੀ, ਉਹ ਆਪਾਂ ਪਾ ਤਾ। ਉਹਨੂੰ ਭੁੰਨ ਕੇ ਫਿਰ ਆਪਾਂ ਉਹਦੇ ਵਿੱਚ ਪਾ ਤਾ ਟਮਾਟਰ, ਅਤੇ ਟਮਾਟਰ ਦੇ ਉੱਪਰ ਆਪਾਂ ਪਾਵਾਂਗੇ ਨਮਕ, ਮਿਰਚ, ਮਸਾਲੇ। ਅਤੇ ਪਹਿਲਾਂ ਆਪਾਂ ਆਪਣੇ ਹਿਸਾਬ ਨਾਲ ਪਿਆਜ਼ ਲਸਣ ਦਾ ਮਸਾਲਾ ਪਾਇਆ ਸੀ। ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ ਸਾਰਾ ਕੁਛ ਆਪਾਂ ਪੀਸ ਕੇ ਉਹਦੇ ਵਿੱਚ ਪਾ ਤਾ। ਫਿਰ ਟਮਾਟਰ ਦੇ ਪਾਉਣ ਤੋਂ ਬਾਅਦ ਉਹਨਾਂ ਨੂੰ ਭੁੰਨ ਕੇ ਫਿਰ ਉੱਪਰ ਪਾਇਆ ਟਮਾਟਰ, ਫਿਰ ਉੱਪਰ ਪਾਏ ਨਮਕ, ਮਿਰਚ, ਮਸਾਲੇ ਜਿਹੜੇ ਆਪਾਂ ਵਰਤਦੇ ਹਾਂ ਰੂਟੀਨ ਵਾਲੇ ਮਸਾਲੇ ਰੋਜ਼ ਦੇ, ਉਹ ਆਪਾਂ ਇਹਨਾਂ ਦੇ ਉੱਤੇ ਪਾ ਦਾਂਗੇ। ਅਤੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਊਗਾ ਤਾਂ ਫਿਰ ਆਪਣਾ ਤੜਕਾ ਹੋ ਜਾਊਗਾ ਤਿਆਰ। ਆਪਾਂ ਇਹਦੇ ਉੱਪਰ ਨਮਕ, ਮਿਰਚ, ਮਸਾਲਾ, ਗਰਮ ਮਸਾਲਾ, ਜੋ ਵੀ ਤੁਸੀਂ ਮਸਾਲੇ ਜਿਹੜੇ ਵਰਤਦੇ ਹੋ, ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਅਤੇ ਮੈਂ ਜੋ ਵਰਤਦੀ ਹਾਂ ਉਹ ਮੈਂ ਇਹਦੇ ਵਿੱਚ ਐਡ ਕਰਤੇ ਆ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲਵਾਂਗੇ, ਅਤੇ ਜਦੋਂ ਤੇਲ ਤੜਕਾ ਤੇਲ ਛੱਡਣਾ ਸ਼ੁਰੂ ਕਰ ਦੂਗਾ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਮਟਰ। ਦੇਖੋ, ਤੜਕੇ ਨੇ ਤੇਲ ਛੱਡਤਾ ਸੀ, ਬੜਾ ਸੋਹਣਾ ਤੜਕਾ ਹੋ ਗਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੇ ਹਰੇ ਮਟਰ ਪਾ ਦੇਵਾਂਗੇ ਅਤੇ ਮਟਰ ਪਾ ਕੇ ਥੋੜ੍ਹਾ ਜਿਹਾ ਮਟਰਾਂ ਨੂੰ ਵੀ ਆਪਾਂ ਭੁੰਨ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਕਿਉਂਕਿ ਆਪਾਂ ਥੋੜ੍ਹੀ ਜਿਹੀ ਇਹਨੂੰ ਰੱਸੇ ਵਾਲੀ ਬਣਾਵਾਂਗੇ, ਆਪਾਂ ਸੁੱਕੀ ਸਬਜ਼ੀ ਨਹੀਂ ਬਣਾਉਣੀ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਉੱਪਰੋਂ ਦੀ ਜਿਹੜੀਆਂ ਗਰਮ ਪਾਣੀ 'ਚ ਆਪਾਂ ਮਸ਼ਰੂਮ ਕੀਤੀਆਂ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਕੇ ਦੋ ਸੀਟੀਆਂ ਲਗਵਾ ਲਾਂਗੇ, ਜਿਹਦੇ ਨਾਲ ਆਪਣੀ ਸਬਜ਼ੀ ਬਣ ਕੇ ਹੋ ਜਾਊਗੀ ਤਿਆਰ। ਅਤੇ ਦੇਖੋ ਗਾਈਜ਼, ਆਪਾਂ ਇੱਥੇ ਦੋ ਸੀਟੀਆਂ ਲਵਾਉਣੀਆਂ ਵਾ। ਮਟਰ ਅਤੇ ਮਸ਼ਰੂਮ ਦੋਨੋਂ ਹੀ ਸੋਫਟ ਹੁੰਦੇ ਆ ਅਤੇ ਜਲਦੀ ਹੋ ਜਾਂਦੇ ਆ, ਅਤੇ ਦੋ ਹੀ ਸੀਟੀਆਂ ਨਾਲ ਆਪਣੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਅਤੇ ਇੱਧਰੋਂ ਆਪਾਂ ਦੋ ਸੀਟੀਆਂ ਲਵਾ ਲਈਆਂ, ਆਪਣੀ ਸਬਜ਼ੀ ਹੋ ਗਈ ਹੈ ਬਣ ਕੇ ਤਿਆਰ। ਅਤੇ ਹੁਣ ਆਪਾਂ ਇਹਦੇ ਉੱਪਰ ਖੂਬ ਸਾਰਾ ਹਰਿਆ ਧਨੀਆ ਪਾ ਦਾਂਗੇ, ਜਿਹੜਾ ਆਪਾਂ ਕੱਟ ਕੇ ਰੱਖਿਆ ਸੀ। ਅਤੇ ਹੁਣ ਆਪਾਂ ਇਹਦੇ ਉੱਪਰ ਧਨੀਆ ਨਾਲ ਗਾਸ਼ ਗਾਰਨਿਸ਼ ਕਰ ਲਾਂਗੇ ਅਤੇ ਆਪਣੀ ਸਬਜ਼ੀ ਹੋ ਗਈ ਹੈ ਬਣ ਕੇ ਰੈਡੀ। ਅਤੇ ਦੇਖੋ ਗਾਇਜ਼, ਕਿੰਨੀ ਵਧੀਆ ਮਟਰ ਮਸ਼ਰੂਮ ਦੀ ਸਬਜ਼ੀ ਬਣੀ ਹੈ, ਬਹੁਤ ਸਵਾਦ ਬਣਦੀ ਆ। ਤੁਸੀਂ ਵੀ ਬਣਾਓ ਅਤੇ ਖਾਓ।
ਕਿਲੋ ਦੁੱਧ, ਜਿਹਦਾ ਆਪਾਂ ਬਣਾਵਾਂਗੇ ਅੱਜ ਪਨੀਰ। ਅਤੇ ਘਰ ਦਾ ਪਨੀਰ ਬਹੁਤ ਵਧੀਆ ਬਣਦਾ ਹੈ। ਘਰ ਤੁਸੀਂ ਬਾਜ਼ਾਰ ਲਿਆਉਣ ਨਾਲੋਂ ਘਰੇ ਬਣਾਓ ਪਨੀਰ। ਜਦੋਂ ਤੁਹਾਡੇ ਪਨੀਰ ਦੀ ਜ਼ਰੂਰਤ ਹੋਵੇ, ਤੁਸੀਂ ਆਪਣੇ ਘਰੇ ਦੁੱਧ ਲੈ ਕੇ ਪਨੀਰ ਬਣਾ ਸਕਦੇ ਹੋ ਅਤੇ ਨਾਲੇ ਵਧੀਆ ਬਣ ਜਾਂਦਾ ਵਾ।
ਆਹ ਆਪਾਂ ਲਈ ਟਾਟਰੀ, ਇਹਨੂੰ ਨਿੰਬੂ ਦਾ ਸੱਤ ਵੀ ਕਿਹਾ ਜਾਂਦਾ ਵਾ। ਅਤੇ ਇਹ ਆਪਾਂ ਥੋੜ੍ਹਾ ਜਿਹਾ ਦੁੱਧ ਇਹਦੇ ਵਿੱਚ ਗਰਮ ਪਾ ਕੇ ਇਹਨੂੰ ਘੋਲ ਲਾਂਗੇ, ਫਿਰ ਇਹਨੂੰ ਦੁੱਧ ਦੇ ਵਿੱਚ ਪਾਵਾਂਗੇ ਅਤੇ ਇਹਦੇ ਨਾਲ ਆਪਣਾ ਪਨੀਰ ਬੜਾ ਵਧੀਆ ਫੁੱਟ ਜਾਣਾ ਵਾ। ਤਾਂ ਹੁਣ ਆਪਾਂ ਇਹਨੂੰ ਆਹ ਵਾਲੇ ਨੂੰ ਇਹਦੇ ਵਿੱਚ ਥੋੜ੍ਹਾ ਗਰਮ ਦੁੱਧ ਪਾਈ ਜਾਵਾਂਗੇ, ਇਹਨੂੰ ਹਿਲਾ ਹਿਲਾ ਕੇ ਇਹਦੇ ਵਿੱਚ ਸੁੱਟੀ ਜਾਵਾਂਗੇ। ਇਹਦੇ ਨਾਲ ਹੀ ਆਪਣਾ ਦੁੱਧ ਫੁੱਟ ਜਾਣਾ ਵਾ ਅਤੇ ਆਪਣਾ ਪਨੀਰ ਬੜਾ ਹੀ ਸੋਹਣਾ ਬਣ ਜਾਣਾ ਵਾ। ਆਹ ਵੇਖੋ, ਇੱਦਾਂ ਆਪਣਾ ਪਨੀਰ ਫੱਟ ਜਾਣਾ ਸਾਰਾ।
ਇੱਦਾਂ ਆਪਾਂ ਇਹਨੂੰ ਗਰਮ ਕਰ ਕਰਕੇ, ਆਹ ਵੇਖੋ ਪਨੀਰ ਕਿੱਦਾਂ ਫਟਦਾ ਜਾਂਦਾ ਆਪਣਾ। ਇਹਦੇ ਵਿੱਚ ਆਪਾਂ ਪਾਈ ਜਾਵਾਂਗੇ। ਵੇਖੋ ਆਪਣਾ ਪਨੀਰ ਅਲੱਗ ਹੁੰਦੇ ਆ ਨਾ। ਤਾਂ ਆਪਾਂ ਉਬਲਦਾ ਉਬਲਦਾ ਦੁੱਧ ਇਹਦੇ ਵਿੱਚ ਪਾਉਣਾ ਵਾ ਤੇ ਵੇਖੋ ਆਪਣਾ ਪਨੀਰ ਕਿੱਦਾਂ ਫਟ ਗਿਆ ਵਾ। ਤੇ ਸਾਰਾ ਆਪਾਂ ਪਨੀਰ ਇਹਦੇ ਵਿੱਚ ਫਟਿਆ ਪਾ ਦੇਣਾ ਵਾ। ਇਹਦੇ ਨਾਲ ਆਪਣਾ ਸਾਰਾ ਦੁੱਧ ਫਟ ਜਾਣਾ ਵਾ ਤੇ ਇਹਦੇ ਨਾਲ ਆਪਣਾ ਪਨੀਰ ਬਣ ਜਾਣਾ ਬੜਾ ਵਧੀਆ। ਆਹ ਵੇਖੋ ਜੀ, ਸਾਡਾ ਪਨੀਰ ਬਣ ਕੇ ਹੋ ਗਿਆ ਰੈਡੀ। ਆਹ ਵੇ ਸਾਰਾ ਪਾਣੀ ਅਲੱਗ ਹੋ ਗਿਆ ਵਾ, ਸਾਡਾ ਪਾਣੀ ਅਲੱਗ ਹੋ ਗਿਆ ਵਾ ਤੇ ਪਨੀਰ ਸਾਡਾ ਅਲੱਗ ਹੋ ਗਿਆ ਵਾ। ਇੱਦਾਂ ਦਾ ਪਨੀਰ ਸਾਨੂੰ ਚਾਹੀਦਾ। ਸਾਡਾ ਪਨੀਰ ਬਣ ਗਿਆ, ਕੇ ਹੋ ਗਿਆ ਰੈਡੀ। ਵੇਖੋ ਇੱਦਾਂ ਪਾਣੀ ਅਲੱਗ ਹੋ ਗਿਆ ਤੇ ਦੁੱਧ ਅਲੱਗ ਹੋ ਗਿਆ ਵਾ। ਕੱਪੜਾ ਲੈ ਸਕਦੇ ਇਸ ਤਰ੍ਹਾਂ ਦਾ ਕੂਲਾ, ਜਿਹਦੇ ਵਿੱਚ ਅਸੀਂ ਪਨੀਰ ਨੂੰ ਛਾਨਾਂਗੇ, ਤੇ ਇੱਦਾਂ ਦਾ ਕੋਈ ਵੀ ਕਾਟਨ ਦਾ ਕੂਲਾ ਕੱਪੜਾ ਤੁਸੀਂ ਲੈ ਸਕਦੇ ਹੋ। ਆਪਾਂ ਇੱਕ ਪਤੀਲਾ ਲੈ ਲਿਆ, ਦੇ ਉੱਤੇ ਆਪਾਂ ਇਹਨੂੰ ਲਾ ਲਾਂਗੇ ਕੱਪੜੇ ਨੂੰ, ਦੁੱਧ ਵਾਲੇ ਨੂੰ, ਪਤੀਲੇ ਨੂੰ ਦੇ ਉੱਤੇ ਕੱਪੜੇ ਦੇ ਲਾ ਲਾਂਗੇ ਤੇ ਉਹਦੇ ਵਿੱਚ ਆਪਾਂ ਪੁਣ ਲਾਂਗੇ। ਆਪਾਂ ਨੂੰ ਗਰਮ ਵੀ ਨਹੀਂ ਲੱਗੂਗਾ, ਇਹਦੇ ਵਿੱਚ ਪੁਣਨਾ ਵੀ ਸੌਖਾ ਹੋਊਗਾ ਤੇ ਆਪਾਂ ਇਹਦੇ ਵਿੱਚ ਇਹਨੂੰ ਦੁੱਧ ਨੂੰ, ਪਨੀਰ ਨੂੰ ਪੁਣ ਲਾਂਗੇ। ਇੱਦਾਂ ਆਪਾਂ ਸਾਰਾ ਪਨੀਰ ਕੱਪੜੇ ਵਿੱਚ ਇੱਦਾਂ ਪਾ ਲਾਂਗੇ। ਤੇ ਗਾਇਜ਼ ਇੱਦਾਂ ਆਪਾਂ ਇੱਕ ਕੱਪੜੇ 'ਚ ਕੱਢ ਲਿਆ। ਹੁਣ ਇਹਨੂੰ ਆਪਾਂ ਕੱਪੜੇ ਨੂੰ ਕਰ ਲਾਂਗੇ ਇਕੱਠਾ। ਇੱਦਾਂ ਆਪਾਂ ਇਕੱਠਾ ਕਰ ਲਿਆ ਤੇ ਹੁਣ ਆਪਾਂ ਇਹਦੇ ਇਹਨੂੰ ਬਾਹਰ ਰੱਖ ਕੇ ਥੋੜ੍ਹਾ ਜਿਹਾ ਇਹਦੇ ਉੱਤੇ ਭਾਰ ਦੇ ਦਾਂਗੇ, ਜਿਹਦੇ ਨਾਲ ਆਪਣੇ ਬੜੇ ਸੋਹਣੇ ਪੀਸ ਬਣ ਜਾਣਗੇ ਪਨੀਰ ਦੇ। ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਭਾਰ ਰੱਖ ਦੇਵਾਂਗੇ, ਜਿਹਦੇ ਨਾਲ ਆਪਣਾ ਪਨੀਰ ਦਾ ਪੀਸ ਬਣ ਜਾਣਗੇ ਬੜੇ ਸੋਹਣੇ। ਇੱਥੇ ਆਵੇ ਆਪਾਂ ਥੋੜ੍ਹਾ ਜਿਹਾ ਭਾਰ ਰੱਖ ਦੇਵਾਂਗੇ ਥੋੜ੍ਹਾ ਟਾਈਮ ਤੇ ਇਹਦੇ ਨਾਲ ਆਪਣਾ ਪਨੀਰ ਬਣ ਜਾਊਗਾ ਵਧੀਆ। ਇਹ ਵਾਲਾ ਪਾਣੀ ਵੀ ਬੜਾ ਵਧੀਆ ਹੁੰਦਾ ਵਾ, ਤਾਕਤ ਵਾਲਾ ਹੁੰਦਾ। ਇਹ ਘਿਓ ਵਾਲਾ ਪਾਣੀ ਹੈ। ਇਹਦੇ ਵਿੱਚ ਆਪਾਂ ਇਹਦੇ ਨਾਲ ਆਪਾਂ ਚਾਵਲ ਬਣਾ ਸਕਦੇ ਹਾਂ, ਆਟਾ ਗੁੰਨ ਸਕਦੇ ਹਾਂ, ਜੋ ਮਰਜ਼ੀ ਇਸ ਪਾਣੀ ਨੂੰ ਆਪਾਂ ਵਰਤੋਂ 'ਚ ਲਿਆ ਸਕਦੇ ਹਾਂ ਅਤੇ ਪਾਣੀ ਵੀ ਹੈਲਦੀ ਹੁੰਦਾ, ਇਹਨੂੰ ਵੀ ਆਪਾਂ ਇਸਤੇਮਾਲ ਕਰ ਸਕਦੇ ਹਾਂ। ਵੇਖੋ ਗਾਇਜ਼, ਇੱਧਰ ਆਪਣਾ ਕਿੰਨਾ ਸੋਹਣਾ ਘਿਓ ਵੀ ਬਣ ਗਿਆ ਵਾ। ਜਿਹੜੇ ਆਪਾਂ ਭਾਂਡੇ ਆ ਉਹ ਸਾਫ਼ ਕਰ ਲਏ ਆ, ਹੁਣ ਇਹਨਾਂ ਇਹਨਾਂ ਨੂੰ ਆਪਾਂ ਧੋਵਾਂਗੇ ਤੇ ਮਾਂਜ ਕੇ ਆਪਾਂ ਇੱਧਰ ਰੱਖ ਲਏ। ਇਹਨੂੰ ਆਪਾਂ ਪਹਿਲੇ ਸਾਫ਼ ਕਰ ਲਿਆ ਹੌਦੀ ਨੂੰ ਤੇ ਉੱਧਰੋਂ ਆਪਣਾ ਪਨੀਰ ਵੀ ਬਣ ਗਿਆ ਵਾ। ਤੇ ਫਿਰ ਆਪਾਂ ਪਾਣੀ ਗਰਮ ਕਰਾਂਗੇ ਤੇ ਫਿਰ ਆਪਣੇ ਬੱਚੇ ਆਉਣ ਵਾਲੇ ਟਿਊਸ਼ਨ ਤੋਂ, ਫਿਰ ਉਹਨਾਂ ਨੂੰ ਨਵਾਵਾਂ। ਇੱਧਰ ਆਪਣਾ ਪਨੀਰ ਵੀ ਬਣ ਗਿਆ ਵਾ ਤੇ ਬੱਚੇ ਆਪਣੇ ਆਉਣ ਵਾਲੇ ਆ ਟਿਊਸ਼ਨ ਤੋਂ, ਫਿਰ ਉਹਨਾਂ ਨੂੰ ਪਾਣੀ ਗਰਮ ਕਰਕੇ ਮੈਂ ਨਵਾਵਾਂਗੀ, ਫਿਰ ਮੈਂ ਲਾਉਂਗੀ ਕੱਪੜੇ। ਖੋਲ੍ਹ ਦੇਵਾਂਗੇ। ਹੁਣ ਆਪਣਾ ਪਨੀਰ ਜਿਹੜਾ ਉਹ ਜੰਮ ਗਿਆ ਵਾ ਤੇ ਬੱਚਿਆਂ ਨੂੰ ਰਾਤ ਨੂੰ ਨਵਾ ਦਿਓ ਸਿਆਲ 'ਚ ਤਾਂ ਵਧੀਆ ਰਹਿੰਦਾ। ਸਵੇਰੇ ਬੱਚਿਆਂ ਨੇ ਜਾਣਾ ਹੁੰਦਾ ਸਕੂਲ, ਰਾਤ ਨੂੰ ਨਵਾ ਕੇ ਮੈਂ ਬਿਸਤਰੇ 'ਚ ਵਾੜ ਦਿੰਦੀ ਹਾਂ। ਸਵੇਰੇ ਬੱਚਿਆਂ ਨੂੰ ਸਕੂਲ ਤਿਆਰ ਕਰਕੇ ਉੱਦਾਂ ਹੀ ਤਿਆਰ ਕਰਕੇ ਤੋਰ ਦਿਓ ਅਤੇ ਬੱਚੇ ਵਧੀਆ ਰਹਿੰਦੇ। ਸਿਆਲ 'ਚ ਬੱਚਿਆਂ ਨੂੰ ਰਾਤ ਨੂੰ ਹੀ ਨਵਾ ਲੈਣਾ ਚਾਹੀਦਾ ਵਾ। ਅਤੇ ਮੈਂ ਕੱਪੜੇ ਵੀ ਰਾਤ ਨੂੰ ਹੀ ਕਈ ਵਾਰੀ ਮਸ਼ੀਨ ਲਾ ਕੇ ਰਾਤ ਨੂੰ ਹੀ ਧੋ ਲੈਂਦੀ, ਫਿਰ ਸਵੇਰੇ ਨਾ ਸੁੱਕਣੇ ਪਾਉਣੇ ਸੌਖੇ ਹੋ ਜਾਂਦੇ ਆ, ਕਿਉਂਕਿ ਸਵੇਰੇ ਫਿਰ ਕੱਪੜੇ ਜਿਹੜੇ ਸੁੱਕਣੇ ਪਾਉਣੇ ਸੌਖੇ ਹੁੰਦੇ ਆ। ਸਵੇਰੇ ਉੱਠ ਕੇ ਜਦੋਂ ਧੋਣ ਲੱਗੋ ਤਾਂ ਫਿਰ ਗਿਆਰਾਂ ਬਾਰਾਂ ਵੱਜ ਜਾਂਦੇ ਧੋਂਦਿਆਂ ਧੋਂਦਿਆਂ, ਧੋਂਦਿਆਂ ਨੂੰ ਧੁੱਪ ਚਲ ਜਾਂਦੀ ਹੈ। ਅਤੇ ਜੇ ਆਪਾਂ ਰਾਤ ਧੋਤੇ ਉਹ ਤੋਂ ਸਵੇਰੇ ਸਿੱਧੇ ਕੱਢ ਕੇ ਆਪਾਂ ਬਾਹਰ ਸੁੱਕਣੇ ਪਾ ਸਕਦੇ ਹਾਂ ਅਤੇ ਉਹਦੇ ਨਾਲ ਆਪਣੇ ਕੱਪੜੇ ਵੀ ਵਧੀਆ ਸੁੱਕ ਜਾਂਦੇ ਆ।
ਤੇ ਕੰਮ ਵੀ ਜਲਦੀ ਹੋ ਜਾਂਦਾ ਵਾ। ਇੱਦਾਂ ਕਰਕੇ ਮੈਂ ਸਾਰੇ ਕੰਮ ਆਪਣੇ ਨਿਬੇੜਦੀ ਹਾਂ। ਤੇ ਵੇਖੋ ਇੱਧਰ ਆਪਣਾ ਪਨੀਰ ਕਿੱਡਾ ਸੋਹਣਾ ਬਣ ਕੇ ਹੋ ਗਿਆ ਹੈ ਰੈਡੀ। ਤੇ ਫਿਰ ਆਪਾਂ ਹੁਣ ਦੂਜੇ ਕੰਮ ਕਰ ਲਾਂਗੇ। ਇਹਨੂੰ ਜਿੱਦਾਂ ਮਰਜ਼ੀ ਆਪਾਂ ਵਰਤ ਸਕਦੇ ਹਾਂ ਸਬਜ਼ੀ 'ਚ, ਜਿੱਦਾਂ ਮਰਜ਼ੀ ਕੁਛ ਵੀ ਬਣਾਉਣਾ ਬਣਾ ਸਕਦੇ ਹਾਂ ਇਸ ਪਨੀਰ ਨਾਲ ਹੁਣ।
ਗਾਇਜ਼, ਇਦਾਂ ਹੀ ਕਰਦੇ ਹਾਂ ਵੀਡੀਓ the and, ਤੇ ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਨਵੀਂ ਰੈਸਪੀ ਦੇ ਨਾਲ।